ਤਾਂ ਉਸ ਨੂੰ ਜੋ ਸਰਕਾਰ ਨੇ ਪੈਸਾ ਦੇਣਾ ਵਾ, ਉਸ ਦੇ ਵਿੱਚ ਕੱਟ ਲਗਾ ਦਿੱਤਾ, ਡਰਾਸਟਿਕ ਕੱਟ ਲੱਗੇਗਾ। ਨੰਬਰ ਦੋ, ਤਨਖਾਹਾਂ ਤੇ ਪੈਨਸ਼ਨ ਜਿਹੜੀ ਆ ਮਾਰਕਨ।
ਮੈਨੂਅਲ ਉਹਨਾਂ ਦੇ ਉੱਪਰ
ਉੱਥੋਂ ਦਾ ਜਿਹੜਾ ਸਿਆਸੀ ਪ੍ਰਬੰਧ ਹੈ, ਉਹ ਇੱਕ ਇਹੋ ਜਿਹਾ ਹੈ ਕਿ ਰਾਸ਼ਟਰਪਤੀ ਜਿਹੜਾ ਹੈ ਉਹ ਉਸਦੇ ਕੋਲੇ ਕਾਫੀ ਤਾਕਤ ਹੁੰਦੀ ਹੈ। ਭਾਰਤ ਦੇ ਵਿੱਚ ਤਾਂ ਰਾਸ਼ਟਰਪਤੀ ਜਿਹੜਾ ਹੈ, ਜਿਸ ਨੂੰ ਰਬੜ ਦੀ ਮੋਹਰ ਵੀ ਆਖ ਦਿੱਤਾ ਜਾਂਦਾ ਹੈ।
ਚੀਜ਼ ਹੋਰ, ਕਿਉਂਕਿ ਉਹ ਇੱਕ
ਜਿਹੜੇ ਪੀਸੀਐਸ ਤੇ ਆਈਏਐਸ ਦੀ ਤਿਆਰੀ ਕਰਦੇ ਵਿਦਿਆਰਥੀ ਹਨ, ਉਹਨਾਂ ਨੂੰ ਵੀ ਦੱਸ ਦਈਏ ਕਿ ਇਸ ਸੰਬੰਧੀ ਸਵਾਲ ਜਿਹੜਾ ਹੈ ਉਹ ਤੁਹਾਨੂੰ ਪੇਪਰ ਦੇ ਵਿੱਚ ਜ਼ਰੂਰ ਆਉਣਾ ਹੈ। ਇਹ ਪੰਜ ਕਾਰਨ ਜਿਹੜੇ ਨੇ ਉਹ ਫਰਾਂਸ ਦੀ ਇਸ ਕ੍ਰਾਂਤੀ ਦੇ ਲਈ ਜ਼ਿੰਮੇਵਾਰ ਬਣੇ ਹਨ।
ਤਾਂ ਕਰਕੇ
ਪਰ ਤੁਹਾਡੇ ਲਈ ਸਵਾਲ ਇਹ ਹੈ ਕਿ NEPAL ਦੀ ਕ੍ਰਾਂਤੀ ਦੇ ਲਈ ਕਿਹੜੇ ਪੰਜ ਕਾਰਨ ਜ਼ਿੰਮੇਵਾਰ ਹਨ, ਇਹ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਦੱਸਣਾ ਹੈ। ਦੋਸਤੋ, NEPAL ਤੋਂ ਬਾਅਦ ਹੁਣ ਨੌਜਵਾਨਾਂ ਦਾ, ਵਿਦਿਆਰਥੀਆਂ ਦਾ ਗੁੱਸਾ ਜਿਹੜਾ ਹੈ ਸੜਕਾਂ ਦੇ ਵਿੱਚ ਦਿਖਾਈ ਦੇਣ ਲੱਗਾ ਹੈ ਫਰਾਂਸ ਦੇਸ਼ ਵਿੱਚ।
ਜੇਕਰ।
ਤੇ ਫਰਾਂਸ ਦੇ ਵਿੱਚ ਜਿਹੜਾ ਇਨਕਲਾਬ ਸਤਾਰਾਂ ਸੌ ਉਨਾਨਵੇਂ ਦੇ ਵਿੱਚ ਆਇਆ ਸੀ, ਉਹ ਤਾਂ ਹਰੇਕ ਇਤਿਹਾਸ ਦੇ ਵਿਦਿਆਰਥੀ ਨੂੰ ਪਤਾ ਹੈ। ਪਰ ਅੱਜ ਜੋ ਫਰਾਂਸ ਦੇ ਵਿੱਚ ਹੋ ਰਿਹਾ ਹੈ ਤੇ ਉਹ ਵੀ NEPAL ਦੇ ਵਿੱਚ ਜੋ ਹੋਇਆ ਹੈ ਉਸ ਤੋਂ ਇਮੀਡੀਏਟਲੀ ਬਾਅਦ, ਤੇ ਫਰਾਂਸ ਦਾ ਪ੍ਰਧਾਨ ਮੰਤਰੀ ਜਿਹੜਾ ਨਵਾਂ ਪ੍ਰਧਾਨ ਮੰਤਰੀ ਹੈ ਉਹ ਸਹੁੰ ਚੁੱਕਦਾ ਹੈ ਤੇ ਪਹਿਲੇ ਦਿਨ ਹੀ ਉੱਥੇ ਰੋਸ ਧਰਨੇ, ਮੁਜ਼ਾਹਰੇ, ਇਨਕਲਾਬ ਆਰੰਭ ਹੋ ਜਾਂਦੇ ਹਨ। ਇਸ ਦਾ ਪਿਛੋਕੜ ਕੀ ਹੈ, ਇਸ ਦਾ ਕਾਰਨ ਕੀ ਹੈ? ਇਹਨਾਂ ਦੇ ਕਾਰਨਾਂ ਦੇ ਉੱਤੇ, ਇਹਨਾਂ ਪਿਛੋਕੜ ਦੇ ਉੱਤੇ ਝਾਤ ਮਾਰਦੇ ਹਾਂ। ਸਤਿ ਸ੍ਰੀ ਅਕਾਲ ਦੋਸਤੋ, ਚੈਨਲ ਤੇ ਤੁਹਾਡਾ ਸਵਾਗਤ, ਮੈਂ ਐਚ ਐਸ ਡਿੰਪਲ। ਫਰਾਂਸ ਯੂਰਪ ਦਾ ਗੜ੍ਹ, ਯੂਰਪ ਦੇ ਵਿੱਚ ਜਾਂ ਯੂਰਪ ਜਿਸ ਨੂੰ ਪੰਜਾਬੀ ਦੇ ਵਿੱਚ ਆਖਿਆ ਜਾਂਦਾ ਹੈ, ਤਾਂ ਉੱਥੇ ਫਰਾਂਸ, ਜਰਮਨ ਤੇ ਹਾਲੈਂਡ ਜਾਂ ਨੀਦਰਲੈਂਡ ਤੇ ਜਾਂ ਇੰਗਲੈਂਡ ਜਾਂ ਸਵਿਟਜ਼ਰਲੈਂਡ ਜਾਂ ਸਵੀਡਨ ਤੇ ਜਾਂ ਨਾਰਵੇ, ਇੱਕ ਇੱਕ ਦੇਸ਼ ਜਿਹੜਾ ਹੈ ਯੂਰਪ ਦਾ, ਉਹ ਹਰੇਕ ਬੱਚੇ ਬੱਚੇ ਦੀ ਜ਼ੁਬਾਨ ਤੇ ਇਸ ਕਰਕੇ ਹੈ ਕਿਉਂਕਿ ਯੂਰਪ ਜਿਹੜਾ ਹੈ ਉਹ ਸਭ ਤੋਂ ਛੋਟਾ ਕੰਟੀਨੈਂਟ ਤਾਂ ਹੈ, ਮਹਾਦੀਪ ਤਾਂ ਹੈ, ਪਰ ਸਭ ਤੋਂ ਜ਼ਿਆਦਾ ਤਾਕਤਵਰ ਵੀ ਹੈ। ਅਤੇ ਇਹ ਵੀ ਹਰੇਕ ਵਿਦਿਆਰਥੀ ਨੂੰ ਪਤਾ ਹੈ ਕਿ ਜਿਹੜੇ ਜਿਹੜਾ ਦੁਨੀਆ ਦੇ ਵਿੱਚ ਸਾਮਰਾਜਵਾਦ ਸੀ, ਜਿਹੜਾ ਕਲੋਨੀਅਲਿਜ਼ਮ ਸੀ, ਜਿਸ ਨੂੰ ਅਸੀਂ ਬਸਤੀਵਾਦ ਕਹਿੰਦੇ ਹਾਂ, ਉਹ ਉਸ ਦਾ ਮੁੱਢ ਵੀ ਕਿੱਥੇ ਵੱਜਾ ਸੀ? ਉਹ ਯੂਰਪ ਦੇ ਵਿੱਚ ਵੱਜਦਾ ਸੀ। ਅਤੇ ਯੂਰਪ ਦੇ ਦੇਸ਼ਾਂ ਨੇ ਹੀ ਅਫਰੀਕਾ ਅਤੇ ਏਸ਼ੀਆ ਦੇ ਜਿਹੜੇ ਕੰਟਰੀਜ਼ ਹਨ, ਜਿਹੜੇ ਦੇਸ਼ ਹਨ, ਜਿਹੜੇ ਖਿੱਤੇ ਹਨ, ਜਿਹੜੇ ਖੇਤਰ ਹਨ, ਕੌਮਾਂ ਹਨ, ਉਹਨਾਂ ਦੇ ਉੱਤੇ ਕਬਜ਼ਾ ਕੀਤਾ ਸੀ, ਬਸਤੀਆਂ ਬਣਾਈਆਂ ਸੀ। ਖੈਰ, ਜੋ ਫਰਾਂਸ ਦੇ ਵਿੱਚ ਅੱਜ ਹੋ ਰਿਹਾ ਹੈ ਉਸ ਦੇ ਕਾਰਨ ਕੀ ਹੈ, ਉਹਨਾਂ ਦੀ ਨਿਸ਼ਾਨਦੇਹੀ ਕਰਨ ਤੋਂ ਪਹਿਲਾਂ ਇਹ ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ ਸਟੂਡੈਂਟਸ ਫਾਰ ਜਸਟਿਸ, ਨਿਆਂ ਦੇ ਲਈ ਵਿਦਿਆਰਥੀ ਨਾਂ ਦੀ ਇੱਕ ਜਥੇਬੰਦੀ ਜਿਹੜੀ ਹੈ, ਉਸਨੇ NEPAL ਦੇ ਵਿੱਚ ਧਰਨੇ, ਪ੍ਰਦਰਸ਼ਨ, ਮੁਜ਼ਾਹਰੇ ਆਰੰਭ ਕੀਤੇ ਹਨ, ਉਸੇ ਤਰੀਕੇ ਦੇ ਨਾਲ ਜਿਹੜਾ ਫਰਾਂਸ ਦੇ ਵਿੱਚ ਜੋ ਹੋ ਰਿਹਾ ਹੈ ਉਹ ਮੂਵਮੈਂਟ ਦਾ ਨਾਮ ਹੈ ਬਲੌਕ ਐਵਰੀਥਿੰਗ ਮੂਵਮੈਂਟ। ਮਤਲਬ ਇੱਕ ਅਜਿਹੀ ਲਹਿਰ ਹੈ ਜਿਹੜੀ ਇਹ ਚਾਹੁੰਦੀ ਹੈ ਕਿ ਹਰੇਕ ਚੀਜ਼ ਦੇ ਉੱਤੇ ਪਾਬੰਦੀ ਲਗਾ ਦਿੱਤੀ ਜਾਵੇ, ਬਲੌਕ ਕੀਤਾ ਜਾਵੇ, ਖਾਸ ਕਰਕੇ ਜਿਹੜੀਆਂ ਸਰਕਾਰੀ ਇਮਾਰਤਾਂ ਨੇ, ਸਰਕਾਰੀ ਗੱਡੀਆਂ ਨੇ, ਸਰਕਾਰੀ ਦਫ਼ਤਰ ਨੇ ਜਾਂ ਸਰਕਾਰੀ ਜੋ ਜੋ ਵੀ ਅਮਲਾ ਫੈਲਾ ਜਾਂ ਸਾਜੋ ਸਮਾਨ ਹੈ, ਉਹਨਾਂ ਸਾਰਿਆਂ ਨੂੰ ਬਲੌਕ ਕੀਤਾ ਜਾਵੇ ਤਾਂ ਜੋ ਸਰਕਾਰ ਦੇ ਉੱਤੇ ਪ੍ਰੈਸ਼ਰ ਬਣੇ, ਇੱਕ ਦਬਾਅ ਬਣੇ। ਪਰ ਇਸ ਦਾ ਕਾਰਨ ਕੀ ਆ, ਉਹ ਦੱਸਣ ਤੋਂ ਪਹਿਲਾਂ ਇੱਕ ਦੋ ਸੂਚਨਾਵਾਂ ਇਹ ਦੇ ਦਈਏ ਕਿ ਹੁਣ ਤੱਕ ਪੰਜ ਸੌ ਦੇ ਕਰੀਬ ਨੌਜਵਾਨ ਵਿਦਿਆਰਥੀ ਜਿਹੜੇ ਹਨ, ਉਹ ਫਰਾਂਸੀਸੀ ਸਰਕਾਰ ਨੇ ਫੜ ਕੇ ਜੇਲ੍ਹਾਂ ਦੇ ਵਿੱਚ ਬੰਦ ਕਰ ਦਿੱਤੇ ਹਨ ਅਤੇ ਦੂਸਰਾ ਅੱਸੀ ਹਜ਼ਾਰ ਸੁਰੱਖਿਆ ਕਰਮੀ ਜਿਹੜੇ ਨੇ, ਉਹ ਇਹਨਾਂ ਧਰਨੇ ਮੁਜ਼ਾਹਰਿਆਂ ਅਤੇ ਕ੍ਰਾਂਤੀਆਂ ਜਾਂ ਇਨਕਲਾਬ, ਜਿਸ ਤਰੀਕੇ ਦਾ ਇਨਕਲਾਬ ਫਰਾਂਸ ਦੇ ਵਿੱਚ ਉੱਠਿਆ ਹੈ, ਉਸ ਨੂੰ ਖਤਮ ਕਰਨ ਦੇ ਲਈ, ਉਸ ਨੂੰ ਬੰਦ ਕਰਨ ਲਈ, ਉਸ ਨੂੰ ਸਮਾਪਤ ਕਰਨ ਦੇ ਲਈ ਜਾਂ ਉਸ ਦੇ ਉੱਤੇ ਇੱਕ ਅੰਕੁਸ਼, ਕਾਬੂ, ਕੰਟਰੋਲ ਕਰਨ ਦੇ ਲਈ ਜਿਹੜਾ ਹੈ ਇਹ ਸਾਰਾ ਕੁਝ ਹੋ ਰਿਹਾ ਹੈ। ਪਰ ਇੱਕ ਚੀਜ਼ ਇਹ ਵੀ ਦੱਸ ਦਈਏ ਕਿ ਦੁਨੀਆ ਦੇ ਵਿੱਚ ਜਿਹੜਾ ਹੈ, ਜਿਹੜਾ ਯੂਰਪ ਦੇ ਵਿੱਚ, ਜਿਹੜਾ ਫਰਾਂਸ ਦੇ ਵਿੱਚ ਇਨਕਲਾਬ ਆਇਆ ਸੀ, ਉਸ ਨੇ ਦੁਨੀਆ ਦਾ ਨਕਸ਼ਾ ਬਦਲ ਦਿੱਤਾ ਸੀ। ਉਸਨੇ ਜਿਹੜਾ ਲੋਕਾਂ ਦੀ ਸੋਚਣ ਦੀ ਜਿਹੜੀ ਹੈ ਸਮਰੱਥਾ ਅਤੇ ਸੋਚਣ ਦੀ ਜਿਹੜੀ ਦਿਸ਼ਾ ਤੇ ਦਸ਼ਾ ਨਿਰਧਾਰਤ ਕੀਤੀ ਸੀ, ਕਿਉਂਕਿ ਸਤਾਰਾਂ ਸੌ ਉਨਾਨਵੇਂ ਦੇ ਵਿੱਚ ਜਿਹੜੀ ਫਰਾਂਸੀਸੀ ਕ੍ਰਾਂਤੀ ਆਈ ਸੀ, ਉਹ ਜਿਹੜਾ ਫਰਾਂਸ ਦੀ ਸੰਸਦ ਹੈ, ਉਸਦੇ ਖੱਬੇ ਪਾਸੇ ਜਿਹੜੇ ਉੱਥੋਂ ਦੇ ਕਾਮੇ ਨੇ, ਜਿਹੜੇ ਮਜ਼ਦੂਰ ਨੇ, ਜਿਹੜੇ ਕਿਰਤੀ ਹੈ, ਤਾਂ ਉਹ ਲੋਕ ਖੱਬੇ ਪਾਸੇ ਇਕੱਠੇ ਹੋਏ ਸਨ ਅਤੇ ਇਸੇ ਕਰਕੇ ਖੱਬੇ ਪੱਖੀ ਧਿਰ ਜਿਹੜੀ ਹੈ ਦੁਨੀਆ ਦੇ ਵਿੱਚ, ਜਿਹੜੀ ਮਾਰਕਸਵਾਦੀ ਜਿਹੜਾ ਨਜ਼ਰੀਆ ਹੈ, ਜਿਹੜਾ ਲੋਕ ਪੱਖੀ ਨਜ਼ਰੀਆ ਹੈ, ਜਿਹੜਾ ਸਾਮਰਾਜਵਾਦ ਦੇ ਵਿਰੁੱਧ ਜਿਹੜਾ ਸਮਾਜਵਾਦ ਇਕੱਠਾ ਹੋਇਆ ਸੀ, ਖੜਾ ਹੋਇਆ ਸੀ, ਜਿਸ ਨੂੰ ਅਸੀਂ ਦੁਨੀਆ ਦੇ ਵਿੱਚ ਅੱਜ ਜੇਕਰ ਇੱਕ ਪਾਸੇ ਕਲੋਨੀਅਲਿਜ਼ਮ ਸੀ, ਸਾਮਰਾਜਵਾਦ ਸੀ, ਤਾਂ ਦੂਸਰੇ ਪਾਸੇ ਇੰਪੀਰੀਅਲਿਜ਼ਮ ਸੀ, ਤਾਂ ਦੂਸਰੇ ਪਾਸੇ ਜਿਹੜਾ ਇੱਕ ਲੋਕਸ਼ਾਹੀ ਜਾਂ ਜਿਹੜੀ ਆਪਾਂ ਸਮਾਜਵਾਦ, ਜਿਸ ਨੂੰ ਆਪਾਂ ਸੋਸ਼ਲਿਜ਼ਮ ਕਹਿੰਦੇ ਆ, ਤਾਂ ਉਹ ਧਿਰ ਵੀ ਉੱਥੇ ਹੀ ਖੜੀ ਹੋਈ ਸੀ। ਪਰ ਅੱਜ ਜੋ ਹੋ ਰਿਹਾ ਏ, ਉਹ ਜਿਹੜਾ ਰਾਸ਼ਟਰਪਤੀ ਹੈ ਨਾ ਉੱਥੋਂ ਦਾ, ਜੇ ਇੱਕ ਚੀਜ਼ ਮੈਂ ਹੋਰ ਦੱਸ ਦਵਾਂ ਕਿ ਜਿਹੜੇ ਜਿਹੜੀ ਅਸਥਿਰਤਾ ਹੈ, ਸਿਆਸੀ ਅਸਥਿਰਤਾ ਹੈ, ਉਹ ਫਰਾਂਸ ਦੇ ਵਿੱਚ ਵੀ ਹੈ। ਆਪਾਂ NEPAL ਦਾ ਨਾਲ ਨਾਲ ਜ਼ਿਕਰ ਤਾਂ ਕਰ ਰਹੇ ਹਾਂ ਕਿਉਂਕਿ NEPAL ਦੇ ਵਿੱਚ ਪਿਛਲੇ ਪੰਦਰਾਂ ਸਾਲਾਂ ਦੇ ਵਿੱਚ ਬਾਰਾਂ ਪ੍ਰਧਾਨ ਮੰਤਰੀ ਬਦਲੇ ਨੇ। ਪੰਦਰਾਂ ਸਾਲਾਂ ਵਿੱਚ ਤਿੰਨ ਪ੍ਰਧਾਨ ਮੰਤਰੀ ਬਦਲਨੇ ਚਾਹੀਦੇ ਸੀ। ਆਪਣੇ ਤਾਂ ਵੈਸੇ ਭਾਰਤ ਦੇ ਵਿੱਚ ਤਾਂ ਇੱਕੋ ਹੀ ਪ੍ਰਧਾਨ ਮੰਤਰੀ ਹੈ ਪਿਛਲੇ ਪੰਦਰਾਂ ਸਾਲਾਂ ਤੋਂ ਲਗਭਗ, ਜਨਾਬ ਮੋਦੀ, ਨਰਿੰਦਰ ਮੋਦੀ ਜੀ। ਉੱਥੇ ਬਾਰਾਂ ਪ੍ਰਧਾਨ ਮੰਤਰੀ ਬਦਲ ਜਾਂਦੇ ਨੇ। ਤੇ ਜੇ ਆਪਾਂ ਫਰਾਂਸ ਦੀ ਗੱਲ ਕਰਦੇ ਹਾਂ, ਪਿਛਲੇ ਪਿਛਲੇ ਦੋ ਸਾਲਾਂ ਦੇ ਵਿੱਚ ਉੱਥੇ ਪੰਜ ਪ੍ਰਧਾਨ ਮੰਤਰੀ ਬਦਲਦੇ ਨੇ ਤੇ ਪਿਛਲੇ ਇੱਕ ਸਾਲ ਦੇ ਵਿੱਚ ਵਿੱਚ ਉੱਥੇ ਤਿੰਨ ਪ੍ਰਧਾਨ ਮੰਤਰੀ ਬਦਲਦੇ ਨੇ। ਪਰ ਰਾਸ਼ਟਰਪਤੀ ਹੈ ਨਾ ਜਿਹੜੇ ਇਮੈਨੂਅਲ ਮਾਰਕਨ, ਉੱਥੋਂ ਦਾ ਜਿਹੜਾ ਸਿਆਸੀ ਪ੍ਰਬੰਧ ਹੈ ਉਹ ਇੱਕ ਇਹੋ ਜਿਹਾ ਹੈ ਕਿ ਰਾਸ਼ਟਰਪਤੀ ਜਿਹੜਾ ਹੈ ਉਹ ਉਸਦੇ ਕੋਲੇ ਕਾਫੀ ਤਾਕਤ ਹੁੰਦੀ ਹੈ। ਭਾਰਤ ਦੇ ਵਿੱਚ ਤਾਂ ਰਾਸ਼ਟਰਪਤੀ ਜਿਹੜਾ ਹੈ, ਜਿਸ ਨੂੰ ਰਬੜ ਦੀ ਮੋਹਰ ਵੀ ਆਖ ਦਿੱਤਾ ਜਾਂਦਾ ਹੈ, ਕਿਉਂਕਿ ਉਹ ਇੱਕ ਨੋਮੀਨਲ ਹੈੱਡ ਹੈ, ਉਸਨੇ ਜੋ ਵੀ ਫੈਸਲਾ ਲੈਣਾ ਉਹ ਰਾਸ਼ਟਰਪਤੀ ਨੇ ਪ੍ਰਧਾਨ ਮੰਤਰੀ ਦੀ ਸਲਾਹ ਨਾਲ ਲੈਣਾ ਹੈ। ਪਰ ਜਿਹੜਾ ਫਰਾਂਸ ਦਾ ਜਿਹੜਾ ਰਾਸ਼ਟਰਪਤੀ ਹੈ, ਉਸਦੇ ਕੋਲੇ ਵੀ ਤਾਕਤ ਹੈ। ਪਰ ਆਪਾਂ ਜਿਹੜੀ ਗੱਲ ਕਰ ਰਹੇ ਹਾਂ ਇਮੈਨੂਅਲ ਮਾਰਕਨ ਨਾ, ਉਸਨੇ ਆਪਣੇ ਸਹਿਯੋਗੀ, ਆਪਣੇ ਦੋਸਤ ਜਿਹੜਾ ਜਿਹੜਾ ਹੁਣ ਜਦੋਂ ਉੱਥੇ ਇੱਕ ਪੋਲੀਟੀਕਲ ਇਨਸਟੇਬਿਲਿਟੀ, ਅਸਥਿਰਤਾ ਜਿਹੜੀ ਹੈ ਉਹ ਕਾਫੀ ਦੇਰ ਦੀ ਹੈ। ਪਿਛਲੇ ਸਾਲ ਅਸਥਿਰਤਾ ਦੇ ਕਰਕੇ ਹੀ ਵੋਟਾਂ ਮਾਰਕੋਨ ਨੇ ਦੁਬਾਰਾ ਕਰਵਾ ਦਿੱਤੀਆਂ। ਉਸ ਦਾ ਕਾਰਨ ਕੀ ਸੀ? ਕਾਰਨ ਇਹ ਸੀ ਕਿ ਜਿਹੜੀ ਉੱਥੋਂ ਦੀ ਸੱਜੇ ਪੱਖੀ ਸਰਕਾਰ ਹੈ, ਉਹਦੇ ਕੋਲੇ ਬਹੁਗਿਣਤੀ ਤਾਂ ਸੀ, ਪਰ ਜੋ ਚਾਹੀਦੀ, ਜਿੰਨੀਆਂ ਜਿੰਨੀਆਂ ਵੋਟਾਂ ਚਾਹੀਦੀਆਂ ਨੇ, ਜਿੰਨੇ ਜਿਹੜੇ ਐਮਪੀ ਚਾਹੀਦੇ ਹਨ, ਉਦੋਂ ਘੱਟ ਸਨ।
ਮਤਲਬ ਸੰਸਦ ਦੇ ਵਿੱਚ ਜਿਹੜੇ ਕੁੱਲ ਮੈਂਬਰ ਨੇ ਉਹ ਤਾਂ ਉਹਨਾਂ ਵਿੱਚ ਸਭ ਤੋਂ ਵੱਧ ਹਨ, ਪਰ ਉਸ ਦੇ ਬਾਵਜੂਦ ਜਿੰਨੇ ਚਾਹੀਦੇ ਹਨ ਉਦੋਂ ਘੱਟ ਸੀ। ਤਾਂ ਕਰਕੇ ਉਹਨਾਂ ਨੂੰ ਆਊਟਸਾਈਡ ਸਪੋਰਟ ਜਿਹੜੀ ਆ ਉਹ ਖੱਬੇ ਪੱਖੀ ਤੇ ਕੇਂਦਰ ਪੱਖੀ ਜਿਹੜੇ ਜਿਹੜੇ ਐਮਪੀ ਹਨ, ਸੰਸਦ ਹਨ, ਉਹਨਾਂ ਦੀ ਲੈਣੀ ਪਈ ਸੀ। ਇਸ ਕਰਕੇ ਮਾਰਕਨ ਨੇ ਸੋਚਿਆ ਕਿ ਮੈਂ ਦੁਬਾਰਾ ਵੋਟਾਂ ਕਰਵਾ ਦਿੰਦਾ। ਚੋਣਾਂ ਦੁਬਾਰਾ ਹੋਈਆਂ ਸੀ। ਸੰਸਦੀ ਚੋਣਾਂ ਦੁਬਾਰਾ ਹੋਣ ਦੇ ਬਾਵਜੂਦ ਜਿਹੜੀ ਜਿਹੜੀ ਜਿਹੜਾ ਰਾਈਟ ਵਿੰਗ ਹੈ, ਸੱਜੇ ਪੱਖੀ ਜਿਹੜੀ ਧਿਰ ਹੈ, ਸੱਜੇ ਪੱਖੀ ਧਿਰ ਉਹ ਹੁੰਦੀ ਹੈ ਜਿਹੜੀ ਕਿ ਪੂੰਜੀਵਾਦ ਤੇ ਧਰਮ ਦੇ ਪੱਖ ਦੇ ਵਿੱਚ ਭੁਗਤਦੀ ਹੈ। ਖੱਬੇ ਪੱਖੀ ਉਹ ਹੁੰਦੀ ਹੈ ਜਿਹੜੀ ਪੂੰਜੀਵਾਦ ਦੇ ਉਲਟ ਸਮਾਜਵਾਦ ਦੇ ਸਮਾਜਵਾਦੀ ਹੁੰਦੀ ਹੈ ਤੇ ਧਰਮ ਨਿਰਪੱਖ ਹੁੰਦੀ ਹੈ। ਤਾਂ ਖੈਰ, ਆਪਾਂ ਜਿਹੜਾ ਫਰਾਂਸ ਦੇ ਵਿੱਚ ਜਿਹੜੇ ਇਹ ਜੋ ਹੋ ਰਿਹਾ ਹੈ ਇਸ ਵੇਲੇ, ਇਨਕਲਾਬ ਹੋਇਆ ਹੈ ਜਾਂ ਕ੍ਰਾਂਤੀ ਹੋਈ ਹੈ ਜਾਂ ਹਿੰਸਾ ਹੋਈ ਹੈ ਜਾਂ ਦਹਿਸ਼ਤ ਹੋਈ ਹੈ, ਵਹਿਸ਼ਤ ਹੋਈ ਹੈ, ਵਾਟ ਐਵਰ it is, ਜੋ ਵੀ ਹੈ, ਜਿਹੜਾ ਵੀ ਨਾਮ ਜਿਹੜਾ ਹੈ ਜੀ, ਕੋਈ ਹਰੇਕ ਵਿਅਕਤੀ ਨੇ ਇਸ ਨੂੰ ਅਲੱਗ ਨਾਮ ਦੇਣਾ ਆਪਦੀ ਸੋਚ ਦੇ ਮੁਤਾਬਕ। ਅਸੀਂ ਇਸ ਨੂੰ ਫਰਾਂਸੀਸੀ ਇਨਕਲਾਬ ਦਾ ਨਾਮ ਦੇਵਾਂਗੇ। ਤਾਂ ਇਹ ਇਨਕਲਾਬ ਜਿਹੜਾ ਹੋਇਆ, ਇਸ ਦੇ ਕਾਰਨਾਂ ਦੀ ਆਪਾਂ ਨਿਸ਼ਾਨਦੇਹੀ ਕਰਦੇ ਹਾਂ ਤੇ ਉਸ ਦੇ ਵਿੱਚੋਂ ਨਿਸ਼ਾਨ ਜਿਹੜਾ ਹੈ ਪਹਿਲਾ ਸਿਆਸੀ ਅਸਥਿਰਤਾ। ਸਿਆਸੀ ਅਸਥਿਰਤਾ ਦਾ ਮਾਰਕਨ ਨੇ ਜਿਸ ਤਰੀਕੇ ਨਾਲ ਪਿਛਲੇ ਸਾਲ ਚੋਣਾਂ ਕਰਾਈਆਂ ਸਨ, ਉਦੋਂ ਵੀ ਜਿਹੜਾ ਪ੍ਰਧਾਨ ਮੰਤਰੀ ਜਿਹੜਾ ਉੱਥੇ ਲਾਇਆ ਸੀ ਫਰੈਂਕੁਇਸ ਬੈਰੂ, ਤਾਂ ਫਰੈਂਕੁਇਸ ਬੈਰੂ ਆ ਜਿਹੜਾ, ਉਸ ਤੋਂ ਵੀ ਲੋਕਾਂ ਦੇ ਉੱਤੇ ਜਾਂ ਉੱਥੋਂ ਦੇ ਜਿਹੜਾ ਜੋ ਲੋਕਾਂ ਨੂੰ ਖੁਸ਼ ਨਹੀਂ ਕਰ ਸਕਿਆ, ਮਤਲਬ ਕੰਟਰੋਲ ਨਹੀਂ ਹੋਇਆ ਉਸ ਤੋਂ ਚੱਜ ਨਾਲ, ਕੁਪ੍ਰਬੰਧ ਦਾ ਦੋਸ਼ ਉਸ ਦੇ ਉੱਤੇ ਵੀ ਲੱਗਿਆ। ਫੇਰ ਪਰਸੋਂ ਚੌਥੇ ਕੀ ਹੁੰਦਾ ਹੈ? ਨਵਾਂ ਪ੍ਰਧਾਨ ਮੰਤਰੀ ਸਿਲੈਕਟ ਕੀਤਾ ਜਾਂਦਾ ਹੈ ਸੈਬੈਸਟੀਅਨ ਲੋਕਰੂ ਨੂੰ। ਤਾਂ ਸੈਬੈਸਟੀਅਨ ਲੋਕਰੂ ਲੋਕਰਨੂ ਨੂੰ ਜਦੋਂ ਉੱਥੇ ਸਹੁੰ ਚੁਕਾਈ ਗਈ ਤਾਂ ਉਸਨੇ ਕਿਹਾ ਕਿ ਅਸੀਂ ਬਜਟ ਦੇ ਵਿੱਚ ਕੱਟ ਕਰਾਂਗੇ। ਹੁਣ ਬਜਟ ਦੇ ਵਿੱਚ ਕੱਟ ਦਾ ਕੀ ਮਤਲਬ ਹੈ? ਲਗਭਗ ਬਿਆਲੀ ਬਿਲੀਅਨ ਜਿਹੜੇ ਯੂਰੋ ਹਨ, ਮਤਲਬ ਪਚਵੰਜਾ ਬਿਲੀਅਨ ਜਿਹੜੇ ਪੌਂਡ ਹਨ, ਉਹ ਬਣ ਜਾਂਦੇ ਨੇ। ਤਾਂ ਉਹਨਾਂ ਨੇ ਕਹਿ ਦਿੱਤਾ ਵੀ ਅਸੀਂ ਵੀ ਇੰਨਾ ਇਹ ਤੇ ਕਰੰਟ ਕੱਟ ਲਗਾਵਾਂਗੇ। ਕੱਟ ਦਾ ਕੀ ਮਤਲਬ ਹੈ? ਨੰਬਰ ਇੱਕ, ਲੋਕਾਂ ਦੀਆਂ ਤਨਖਾਹਾਂ ਘਟਣਗੀਆਂ। ਨੰਬਰ ਗਰੀਬ ਜਾਂ ਮੱਧ ਵਰਗੀ ਲੋਕ, ਜ਼ਿਆਦਾਤਰ ਜਿਹੜੇ ਹਨ ਗਰੀਬ ਜਾਂ ਮੱਧ ਵਰਗੀ ਲੋਕ ਹਨ, ਜਿਹੜੇ ਜਿਹੜੇ ਸਰਕਾਰੀ ਨੌਕਰੀਆਂ ਕਰਦੇ ਹਨ ਜਾਂ ਕਿਤੇ ਨਾ ਕਿਤੇ ਨੌਕਰੀਆਂ ਕਰਦੇ ਹਨ, ਤਾਂ ਉਹਨਾਂ ਨੂੰ ਜੋ ਸੋਸ਼ਲ ਵੈਲਫੇਅਰ ਸਕੀਮਸ ਜਿਹੜੀਆਂ ਸਰਕਾਰ ਦਿੰਦੀ ਹੈ, ਸੋਸ਼ਲ ਸਿਕਿਉਰਿਟੀ ਸਕੀਮ, ਮਤਲਬ ਕੋਈ ਬੰਦਾ ਬਿਮਾਰ ਹੋ ਜਾਂਦਾ ਹੈ, ਕਿਸੇ ਦਾ ਘਰ ਖਰਾਬ ਹੋ ਜਾਂਦਾ ਹੈ, ਕਿਸੇ ਦਾ ਕੋਈ ਕੋਈ ਹੋਰ ਸਮੱਸਿਆ ਆ ਜਾਂਦੀ ਹੈ, ਤਾਂ ਉਸ ਨੂੰ ਜੋ ਸਰਕਾਰ ਨੇ ਪੈਸਾ ਦੇਣਾ ਵਾ ਉਸ ਦੇ ਵਿੱਚ ਕੱਟ ਲਗਾ ਦਿੱਤਾ, ਡਰਾਸਟਿਕ ਕੱਟ ਲੱਗੇਗਾ। ਨੰਬਰ ਦੋ, ਤਨਖਾਹਾਂ ਤੇ ਪੈਨਸ਼ਨ ਜਿਹੜੀ ਆ ਉਹਨਾਂ ਦੇ ਵਿੱਚ ਕਟੌਤੀ ਕਟੌਤੀ ਹੋਵੇਗੀ। ਤੀਜਾ ਜਿਹੜਾ ਹੈ, ਉਸ ਦੇ ਨਾਲ ਚੀਜ਼ਾਂ ਜਿਹੜੀਆਂ ਹਨ, ਕਿਉਂਕਿ ਟੈਕਸ ਜਿਹੜਾ ਹੈ ਵਧਾਇਆ ਜਾਵੇਗਾ, ਤਾਂ ਉਸ ਦੇ ਨਾਲ ਜਿਹੜਾ ਹੈ ਟੈਕਸ ਜਿੱਥੇ ਜਿੱਥੇ ਜੇ ਦਸ ਰੁਪਏ ਲੱਗਿਆ ਤਾਂ ਉੱਥੇ ਗਿਆਰਾਂ ਲੱਗਦਾ ਹੈ, ਤਾਂ ਉਸ ਦੇ ਨਾਲ ਇੱਕ ਪਰਸੈਂਟ ਜਿਹੜੀ ਆ ਉਹ ਮਹਿੰਗਾਈ ਵਧੇਗੀ। ਤਾਂ ਇਸ ਤਰੀਕੇ ਦੇ ਨਾਲ ਜਿਹੜਾ ਹੈ ਸਰਕਾਰ ਦਾ ਇਹ ਐਲਾਨ ਕਿ ਅਸੀਂ ਜਿਹੜਾ ਹੈ ਉਹ ਸੋਸ਼ਲ ਵੈਲਫੇਅਰ ਸਕੀਮ ਤੇ ਕੱਟ ਲਗਾਵਾਂਗੇ, ਬਜਟ ਤੇ ਕੱਟ ਲਗਾਵਾਂਗੇ, ਉਸ ਦਾ ਉਹ what it translates to into, ਇਹਦਾ ਮਤਲਬ ਹੈ ਕਿ ਲੋਕਾਂ ਦੀਆਂ ਤਨਖਾਹਾਂ, ਲੋਕਾਂ ਦੀਆਂ ਪੈਨਸ਼ਨ ਦੇ ਲੋਕਾਂ ਨੂੰ ਸਹੂਲਤਾਂ, ਲੋਕਾਂ ਦੀਆਂ ਉਹ ਉਹ ਤਾਂ ਘਟਣਗੀਆਂ ਹੀ, ਮਹਿੰਗਾਈ ਵੀ ਵਧੇਗੀ। ਤਾਂ ਆਪਾਂ ਨੂੰ ਯਾਦ ਰੱਖਣਾ ਚਾਹੀਦਾ ਹੈ ਕਿ ਸਰਕਾਰ ਨੇ ਇਹ ਪ੍ਰਯੋਗ ਜਿਹੜਾ ਹੈ ਦੋ ਹਜ਼ਾਰ ਸਤਾਰਾਂ ਅਠਾਰਾਂ ਦੇ ਵਿੱਚ ਵੀ ਕੀਤਾ ਸੀ। ਉਦੋਂ ਪੀਲੀਆਂ ਬਨੈਣਾਂ ਪਾ ਕੇ ਲੋਕ ਜਿਹੜੇ ਸਨ ਸੜਕਾਂ ਤੇ ਉਤਰੇ ਆਏ ਸਨ। ਯੈਲੋ ਵੈਸਟ ਮੂਵਮੈਂਟ ਦਾ ਨਾਮ ਦਿੱਤਾ ਗਿਆ ਸੀ। ਸਤਾਰਾਂ ਅਠਾਰਾਂ ਦੀ ਮੂਵਮੈਂਟ ਆ। ਤੁਸੀਂ ਆਪਣੇ ਅਖਬਾਰ ਕੱਢ ਕੇ, ਮੈਗਜ਼ੀਨ ਕੱਢ ਕੇ ਆਪਣੇ ਪੜ੍ਹ ਪੜ੍ਹ ਸਕਦੇ ਹੋ, ਤੁਸੀਂ ਵਿਕੀਪੀਡੀਆ ਦੇ ਉੱਤੇ ਦੇਖ ਸਕਦੇ ਹੋ, ਤੁਸੀਂ ਗੂਗਲ ਕਰਕੇ ਇਹ ਦੇਖ ਸਕਦੇ ਹੋ, ਤੁਹਾਨੂੰ ਪੂਰਾ ਕੱਚਾ ਚਿੱਠਾ, ਪੱਕਾ ਚਿੱਠਾ ਜਿਹੜਾ ਦਿਖਾਈ ਦੇ ਦੇਵੇਗਾ। ਖੈਰ, ਜਿਹੜੀ ਗੱਲ ਹੁਣ ਹੋਈ ਹੈ ਉੱਥੇ ਕਿ ਨਵਾਂ ਪ੍ਰਧਾਨ ਮੰਤਰੀ ਜਿਹੜਾ ਹੈ ਲੋਕਰਨੂ ਜਦੋਂ ਉਹ ਸਹੁੰ ਚੱਕਦਾ ਹੈ ਤਾਂ ਉਸਨੇ ਜਿਹੜਾ ਇਹ ਐਲਾਨ ਕੀਤਾ, ਉਸ ਦੇ ਕਰਕੇ ਕੀ ਹੁੰਦਾ ਹੈ? ਸਕੂਲ ਬੰਦ, ਟ੍ਰੇਨਸ ਬੰਦ, ਬੱਸਾਂ ਬੰਦ, ਫੈਕਟਰੀਆਂ ਬੰਦ, ਏਅਰਲਾਈਨ ਬੰਦ, ਸਾਰਾ ਕੁਝ ਸਟੈਂਡ ਸਟਿਲ ਹੋ ਜਾਂਦਾ ਹੈ, ਬੰਦ ਕਰ ਦਿੱਤਾ ਜਾਂਦਾ ਹੈ। ਕਿਉਂਕਿ ਹੁਣ ਉਹਨਾਂ ਨੇ ਇੱਕ ਚੀਜ਼ ਹੋਰ ਕਹਿ ਦਿੱਤੀ ਵਿਦਿਆਰਥੀਆਂ ਨੇ ਤੇ ਵਿਦਿਆਰਥੀ ਆਗੂਆਂ ਨੇ ਅਤੇ ਜਿਹੜੇ ਨੌਜਵਾਨ ਨੇ, ਉਹ ਕਹਿੰਦੇ ਕਿ ਅਠਾਰਾਂ ਸਤੰਬਰ ਫਰਾਂਸ ਬੰਦ, ਸਾਰਾ ਫਰਾਂਸ ਨੈਸ਼ਨਲ ਜਿਹੜਾ ਜਿਹੜੇ ਉਸ ਦੀ ਕੈਪੀਟਲ ਹੈ ਪੈਰਿਸ, ਉੱਥੇ ਅਸੀਂ ਇਕੱਠੇ ਹੋਵਾਂਗੇ ਤੇ ਦੂਸਰਾ ਜਿਹੜਾ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਅਸੀਂ ਧਰਨੇ ਮੁਜ਼ਾਹਰੇ ਲਾਵਾਂਗੇ, ਇਨਕਲਾਬ ਕਰਾਂਗੇ ਤੇ ਦੂਸਰਾ ਜਿਹੜਾ ਸਾਰਾ ਫਰਾਂਸ ਨੈਸ਼ਨਲ ਵਾਈਡ ਪੂਰਾ ਜਿਹੜਾ ਹੈ ਉਹ ਦੇਸ਼ ਬੰਦ ਕਰਾ ਕਰ ਦੇਵਾਂਗੇ। ਤੇ ਇੱਕ ਚੀਜ਼ ਹੋਰ ਹੈ ਜਿਹੜੀ ਧਿਆਨ ਦੇਣ ਵਾਲੀ ਆ ਕਿ ਜਿਹੜੀ ਫਰਾਂਸ ਦੇ ਵਿੱਚ ਇਸ ਟਾਈਮ ਦੇ ਉੱਤੇ ਸੱਜੇ ਪੱਖੀ ਸਰਕਾਰ ਆ, ਪਰ ਉਸ ਨੇ ਖੱਬੇ ਪੱਖੀ ਜਿਹੜੇ ਐਮਪੀ ਹਨ ਜਾਂ ਸੰਸਦ ਹਨ ਉਹਨਾਂ ਦਾ ਸਮਰਥਨ ਲਿਆ ਹੋਇਆ ਹੈ ਅਤੇ ਉਹ ਇਹ ਪ੍ਰੋਟੈਸਟ ਜਿਹੜਾ ਹੈ ਉਸ ਨੂੰ ਪੂਰੀ ਹਵਾ ਦੇ ਰਹੇ ਹਨ, ਜਿਵੇਂ ਕਿ ਖਬਰਾਂ ਆ ਰਹੀਆਂ ਨੇ। ਇਸ ਵਿੱਚ ਸੱਚ ਕਿੰਨਾ ਕੁ ਹੈ, ਝੂਠ ਕਿੰਨਾ ਕੁ ਹੈ, ਇਹ ਸਮੇਂ ਦੇ ਨਾਲ ਨਿਤਾਰਾ ਹੋਣਾ ਹੈ। ਪਰ ਆਮ ਕਰਕੇ ਜਿਵੇਂ ਕਈ ਦੇਸ਼ਾਂ ਦੇ ਵਿੱਚ ਕੀ ਕੀਤਾ ਜਾਂਦਾ ਹੈ ਕਿ ਵਿਦੇਸ਼ੀ ਹੱਥ ਕਹਿ ਦਿੱਤਾ ਜਾਂਦਾ ਹੈ, ਪਰ ਫਰਾਂਸ ਨੇ ਵਿਦੇਸ਼ੀ ਹੱਥ ਨਹੀਂ ਕਿਹਾ। ਉਹ ਕਹਿੰਦੇ ਕਿ ਸਾਡੀ ਆਪੋਜੀਸ਼ਨ ਪਾਰਟੀ ਜਾਂ ਸਾਡੇ ਨਾਲ ਹੀ ਰਲੇ ਹੋਏ ਕੁਝ ਬੰਦੇ ਜਿਹੜੇ ਹਨ ਉਹ ਇਹ ਕਰ ਰਹੇ ਹਨ ਤਾਂ ਜੋ ਸਰਕਾਰ ਟੋਪਲ ਹੋ ਜਾਵੇ, ਵੋਟਾਂ ਦੁਬਾਰਾ ਪੈਣ ਤੇ ਖੱਬੇ ਪੱਖੀ ਧਿਰ ਜਾਂ ਜਿਹੜੀ ਕੇਂਦਰ ਪੱਖੀ ਧਿਰ ਹੈ ਸੈਂਟਰਿਸਟ, ਤਾਂ ਉਹ ਜਿਹੜੀ ਹੈ ਉਹ ਫਿਰ ਉੱਤੇ ਆ ਜਾਵੇ। ਅਤੇ ਜਿਵੇਂ ਪੋਲਿਟਿਕਸ ਦੇ ਵਿੱਚ ਤਿੰਨ ਚੀਜ਼ਾਂ ਹੁੰਦੀਆਂ ਨੇ, ਇੱਕ ਆਪਾਂ ਧਿਆਨ ਦੇ ਦਈਏ ਵਿਦਿਆਰਥੀ ਜਿਹੜੇ ਹਨ ਜਾਂ ਨਾ ਪੋਲਿਟਿਕਸ ਨੂੰ ਆਪਾਂ ਜੇ ਆਪਾਂ ਸਮਝਣਾ ਹੋਵੇ, ਇੱਕ ਹੁੰਦਾ ਰੈਜੀਡਿਊਲ, ਇੱਕ ਹੁੰਦੀ ਹੈ ਇਮਰਜੈਂਟ, ਇੱਕ ਹੁੰਦੀ ਹੈ ਡੋਮੀਨੈਂਟ। ਡੋਮੀਨੈਂਟ ਉਹ ਸਰਕਾਰ ਜਿਹੜੀ ਉਸ ਟਾਈਮ ਸੱਤਾ ਦੇ ਵਿੱਚ ਹੁੰਦੀ ਹੈ, ਉਹ ਰਾਜਸੀ ਦਲ। ਇਮਰਜੈਂਟ ਉਹ ਜਿਹੜਾ ਉੱਤੇ ਨੂੰ ਜਾ ਰਿਹਾ ਹੈ, ਉੱਭਰ ਰਿਹਾ ਹੈ, ਉਭਾਰ ਹੁੰਦਾ ਜਿਸ ਦਾ। ਅਤੇ ਇੱਕ ਰੈਜੀਡਿਊਲ ਹੈ ਜਿਹੜੀ ਕਿ ਬਹੁਤ ਹੇਠਲੇ ਪੱਧਰ ਦੇ ਉੱਤੇ ਹੁੰਦੀ ਹੈ ਰੈਜੀਡਿਊਲ। ਹੁਣ ਭਾਰਤ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਤੁਸੀਂ ਆਪ ਹੀ ਵੇਖ ਸਕਦੇ ਹੋ, ਅੰਦਾਜ਼ਾ ਲਗਾ ਸਕਦੇ ਹੋ। ਜੇ ਤੁਸੀਂ ਅੰਦਾਜ਼ਾ ਸਹੀ ਲਗਾ ਸਕਦੇ ਹੋ ਤਾਂ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਦੱਸੋ ਕਿ ਭਾਰਤ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਡੋਮੀਨੈਂਟ ਜਿਹੜੀ ਪਾਰਟੀ ਕਿਹੜੀ ਹੈ, ਇਮਰਜੈਂਟ ਕਿਹੜੀ ਹੈ ਤੇ ਰੈਜੀਡਿਊਲ ਕਿਹੜੀ ਹੈ। ਤੇ ਭਾਰਤ ਦੇ ਵਿੱਚ ਵੀ ਇਹ ਤਿੰਨ ਜਿਹੜੇ ਹਨ ਉਹ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਦੱਸਣਾ ਹੈ। ਇਹ ਤੁਹਾਡੇ ਲਈ ਸਵਾਲ ਹੈ, ਹਰੇਕ ਜਿਹੜਾ ਸਾਡਾ ਜਿਹੜਾ ਦਰਸ਼ਕ ਦੇਖ ਰਿਹਾ ਹੈ। ਖੈਰ, ਆਪਾਂ ਅੱਗੇ ਵਧਦੇ ਹਾਂ। ਤਾਂ ਜੋ ਕੁਝ ਵੀ ਇਹ ਹੋਇਆ ਹੈ ਉਸਦੇ ਜਿਹੜੇ ਨਤੀਜੇ ਹਨ ਉਹ ਤਾਂ ਕੱਲ੍ਹ ਨੂੰ ਪਤਾ ਲੱਗੇਗਾ, ਪਰਸੋਂ ਨੂੰ, ਕੁਝ ਦਿਨ। ਇਹ ਤਾਂ ਸਾਰਾ ਜਿਹੜਾ ਇਹਨਾਂ ਜਿਹਨੂੰ ਕਹਿੰਦੇ ਕਿ in the lap of future, ਇਹ ਤਾਂ ਸਾਰਾ ਭਵਿੱਖ ਦੀ ਝੋਲੀ ਦੇ ਵਿੱਚ ਹੈ। ਪਰ ਇਸ ਦੇ ਮੁੱਖ ਕਾਰਨ ਜਿਹੜੇ ਹਨ ਆਪਾਂ ਫੇਰ ਗਿਣਾ ਕੇ ਵੀਡੀਓ ਖਤਮ ਕਰੀਏ, ਕਾਫੀ ਦੇਰ ਹੋ ਗਿਆ ਹੈ। ਤਾਂ ਪਹਿਲੀ ਹੈਗੀ ਹੈ ਕਿ ਆਰਥਿਕ ਅਸਥਿਰਤਾ, ਰਾਜਸੀ ਅਸਥਿਰਤਾ, ਤੇ ਆਰਥਿਕ ਨਾ ਬਰਾਬਰੀ, ਤੇ ਉਸ ਤੋਂ ਬਾਅਦ ਜਿਹੜੀ ਮਹਿੰਗਾਈ ਹੈ, ਤੇ ਉਸ ਤੋਂ ਬਾਅਦ ਜਿਹੜਾ ਹੈ rising cost of crude oil, ਜਿਹੜਾ ਤੇਲ, ਕੱਚਾ ਤੇਲ ਤੇ ਪੱਕਾ ਤੇਲ ਦੋਹਾਂ ਦੇ ਰੇਟ ਵਧ ਰਹੇ ਹਨ, ਮਹਿੰਗਾਈ ਵਧ ਰਹੀ ਹੈ, ਤੇ ਸਮਾਜਿਕ ਜਿਹੜੀ ਜਿਹੜੀ ਸੁਰੱਖਿਆ ਦਾ ਜਿਹੜੀਆਂ ਯੋਜਨਾਵਾਂ ਨੇ, ਉਹਨਾਂ ਦੇ ਵਿੱਚ ਜਿਹੜੀ ਕਟੌਤੀ ਕੀਤੀ ਜਾ ਰਹੀ ਹੈ। ਇਹ ਪੰਜ ਕਾਰਨ ਜਿਹੜੇ ਨੇ ਉਹ ਫਰਾਂਸ ਦੀ ਇਸ ਕ੍ਰਾਂਤੀ ਦੇ ਲਈ ਜ਼ਿੰਮੇਵਾਰ ਬਣੇ ਹਨ। ਪਰ ਤੁਹਾਡੇ ਲਈ ਸਵਾਲ ਇਹ ਹੈ ਕਿ NEPAL ਦੀ ਕ੍ਰਾਂਤੀ ਦੇ ਲਈ ਕਿਹੜੇ ਪੰਜ ਕਾਰਨ ਜ਼ਿੰਮੇਵਾਰ ਹਨ? ਇਹ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਦੱਸਣਾ ਹੈ। ਜੇਕਰ ਤੁਹਾਨੂੰ ਨਹੀਂ ਪਤਾ ਤਾਂ ਤੁਸੀਂ ਸਾਡੀ ਵੀਡੀਓ ਜਿਹੜੀ ਹੈ, ਬਿਲਕੁਲ ਇਸ ਤੋਂ ਪਿਛਲੀ ਵੀਡੀਓ ਜਿਹੜੀ ਆ, ਉਹ ਵੇਖ ਸਕਦੇ ਆ। ਉਸ ਦੇ ਵਿੱਚ ਪੰਜੇ ਦੇ ਪੰਜੇ ਕਾਰਨ ਜਿਹੜੇ ਹਨ, ਉਹਨਾਂ ਦਾ ਬਿਊਰਾ ਦਿੱਤਾ ਗਿਆ ਹੈ। ਤੇ ਇੱਕ ਚੀਜ਼ ਹੋਰ, ਜਿਹੜੇ ਪੀਸੀਐਸ ਤੇ ਆਈਏਐਸ ਦੀ ਤਿਆਰੀ ਕਰਦੇ ਵਿਦਿਆਰਥੀ ਹਨ, ਉਹਨਾਂ ਨੂੰ ਵੀ ਦੱਸ ਦਈਏ ਕਿ ਇਸ ਸੰਬੰਧੀ ਸਵਾਲ ਜਿਹੜਾ ਹੈ ਉਹ ਤੁਹਾਨੂੰ ਪੇਪਰ ਦੇ ਵਿੱਚ ਜ਼ਰੂਰ ਆਉਣਾ ਹੈ। ਤਾਂ ਕਰਕੇ ਫਰਾਂਸ ਦੀ ਕ੍ਰਾਂਤੀ ਜਿਹੜੀ ਹੈ, ਉਸ ਦੇ ਕਾਰਨ, ਪੰਜੇ ਦੇ ਪੰਜੇ ਕਾਰਨ, ਤੇ ਜਿਹੜੀ NEPAL ਦੀ ਜੋ ਇਸ ਟਾਈਮ ਦੇ ਉੱਤੇ ਬਗਾਵਤ ਹੈ, ਇਨਕਲਾਬ ਹੈ, ਉਸ ਦੇ ਪੰਜੇ ਦੇ ਪੰਜੇ ਕਾਰਨ ਤੁਸੀਂ ਜ਼ਰੂਰ ਆਪਣੀਆਂ ਕਾਪੀਆਂ ਦੇ ਉੱਤੇ ਨੋਟ ਕਰ ਲਵੋ। ਤਾਂ ਦੋਸਤੋ, ਵੀਡੀਓ ਤੁਸੀਂ ਅੰਤ ਤੱਕ ਵੇਖੀ, ਤੁਹਾਡਾ ਸ਼ੁਕਰੀਆ। ਸਤਿ ਸ੍ਰੀ ਅਕਾਲ ਦੋਸਤੋ।